ਆਹ ਵੇਖੋ ਬਈ, ਕਿੱਡਾ ਵੱਡਾ ਸਿਸਟਮ ਆ। ਦੋ ਘੋੜੇ ਪਾਏ ਆ ਮੂਹਰੇ ਇਹਦੇ। ਦੇਖੋ, ਦੋ ਘੋੜੇ ਆ, ਟਾਇਰ ਗਿਣਿਓ ਜੋ ਕਿੰਨੇ ਆ ਇਹਦੇ। ਤੇ ਵੇਖੋ, ਆਹ ਵੇਖੋ, ਇੱਕ ਘੋੜਾ, ਦੋ ਘੋੜੇ। ਆਹ ਟਾਇਰ ਵੇਖੋ ਕਿੰਨੇ ਇਹਦੇ, ਗਿਣਤੀ ਕਰਿਓ ਜੋ। ਜਹਾਜ਼ ਹੀ ਆ ਬਣਿਆ ਤੇ। ਆਹ ਐਕਸਟਰਾ ਘੋੜਾ, ਜੇ ਕਿਤੇ ਪੁਲ ਪੁਲ ਤੇ ਖੜਦੀ ਆ ਤਾਂ ਇਹ ਮਗਰ ਮੂਹਰੇ ਫੇਰ ਪਾ ਲੈਂਦੇ ਆ। ਇੱਕ ਉਹ ਆਉਂਦਾ, ਉਹ ਇਸ ਤੋਂ ਵੀ ਤਕੜਾ ਸਿਸਟਮ ਆ, ਸਾਰਾ ਰੋਡ ਹੀ ਰੋਕੀ ਤੁਰਿਆ ਆਉਂਦਾ ਮਾਮਾ। ਸਾਰਾ ਰੋਡ ਹੀ ਰੋਕੀ ਤੁਰੇ ਆਉਂਦੇ ਆ ਗੁਰੂ। ਐਡਾ ਸਿਸਟਮ ਹੈ, ਭੈਣ ਚੋ ਕਿੱਧਰ ਨੂੰ ਜਾਂਦੇ। ਇਹਨਾਂ ਦਾ ਪੁਲ ਪੁਲ ਸਾਰੇ ਨਹਿਰਾਂ ਨੂਰਾਂ ਦੇ ਇਹਨਾਂ ਨੇ ਆਪਦੇ ਆਪਦੇ ਬਣਾ ਕੇ ਲੰਘਾਉਂਦੇ ਆ ਇਹ। ਵੇਖੋ, ਵੇਖੋ, ਇਹ ਆ ਹੈ 400-500 ਟਾਇਰ ਹੋਊਗਾ ਇਹਦੇ ਮਗਰ। ਆਹ ਵੀ ਐਕਸਟਰਾ ਘੋੜਾ ਮਗਰੋਂ, ਦੋ ਦੋ ਤੇ ਵੱਡੇ ਘੋੜੇ ਪਾਏ ਵੇ ਇਹਨਾਂ ਦੇ। ਵੇਖੋ ਕਿੱਡੇ ਕਿੱਡੇ ਵੇ ਟਾਇਰ ਹੀ, ਪਤਾ ਨਹੀਂ ਕਿੰਨੇ ਕੁ ਗੁਰੂਆਂ ਦੇ। ਸਭ ਤੋਂ ਲੰਬੇ ਘੋੜੇ ਟਰਾਲੇ ਆ ਇੰਡੀਆ ਦੇ। ਸਭ ਤੋਂ ਭਾਰੀ ਸਮਾਨ ਜਿਹੜਾ ਬਾਹਰੋਂ ਸਮਾਨ ਆਉਂਦਾ ਨਾ, ਜਿਹੜਾ ਬਾਹਰੋਂ ਵੱਡੀਆਂ ਫੈਕਟਰੀਆਂ ਜਿਹੜੀਆਂ ਜਿਵੇਂ ਲੱਗਦੀਆਂ ਦੂਜੀਆਂ ਰਿਫਾਈਨਰੀਆਂ, ਰਿਫਾਈਨਰੀਆਂ ਤਿਆਰ ਹੁੰਦੀਆਂ, ਵੱਡੇ ਪ੍ਰੋਜੈਕਟ ਜਿਹੜੇ ਬਾਹਰੋਂ ਜਹਾਜ਼ਾਂ ਤੇ ਆਉਂਦੇ ਆ, ਇਹ ਪੋਰਟ ਦੇ ਵਿੱਚੋਂ ਲੈ ਕੇ ਆਉਂਦੇ ਆ। ਕਈ ਕਈ ਮਹੀਨੇ ਲੱਗ ਜਾਂਦੇ ਇਹਨਾਂ ਨੂੰ ਜਾਣ ਤੇ, ਕਈ ਕਈ ਮਹੀਨੇ ਨਹੀਂ ਲੱਗ ਜਾਂਦੇ। ਹਰੇਕ ਇਹਨਾਂ ਨੇ ਹਰੇਕ ਚੀਜ਼ ਦੀ ਪਰਮਿਸ਼ਨ ਲੈਣੀ ਆ। ਕੋਈ ਚੀਜ਼ ਨਾਲ ਲੱਗਦੀ ਆ, ਬੋਰਡ ਆ, ਰੇਲਵੇ ਟਰੈਕ ਆ, ਰੇਲਵੇ ਲਾਈਨਾਂ, ਬੈਰੀਅਰ ਉਤਲੇ ਖੋਲ੍ਹਣੇ ਪੈਂਦੇ ਆ, ਸ਼ਹਿਰ ਵਿੱਚ ਦੀ ਲੰਘਣਾ, ਹਰ ਚੀਜ਼ ਦੀ ਇਹਨਾਂ ਨੂੰ ਪਰਮਿਸ਼ਨ ਲੈਣੀ ਪੈਂਦੀ। ਕਈ ਵਾਰ ਮਹੀਨਾ ਮਹੀਨਾ ਪਰਮਿਸ਼ਨ ਮਿਲਣ ਤੇ ਲੱਗ ਜਾਂਦੀ ਹੈ। ਧੰਨਵਾਦ।